ਚਲੋ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੇਂਦਰ ਸਿੰਗਲਾ ਦੀ ਧਰਮ ਪਤਨੀ ਦੀਪਾ ਸਿੰਗਲਾ ਦੇ ਵੱਲੋਂ ਅੱਜ ਕਾਂਗਰਸੀ ਵਰਕਰਾਂ ਦੇ ਨਾਲ ਖਰੜ 'ਚ ਚੋਣ ਪ੍ਰਚਾਰ ਕੀਤਾ ਗਿਆ। ਉਹਨਾਂ ਨੇ ਆਪਣੇ ਘਰ ਵਾਲੇ ਦੇ ਹੱਕ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਦੇ ਮੇਨ ਬਾਜ਼ਾਰ 'ਚ, ਜਿੱਥੇ ਉਮੀਦਵਾਰ ਵਿਜੇ ਸਿੰਗਲਾ ਦੀ ਧਰਮ ਪਤਨੀ ਦੀਪਾ ਸਿੰਗਲਾ ਅਤੇ ਹੋਰ ਕਾਂਗਰਸੀ ਵਰਕਰ ਜਿਹੜੇ ਨੇ ਚੋਣ ਪ੍ਰਚਾਰ ਕਰ ਰਹੇ ਨੇ। ਵਿਜੇਂਦਰ ਸਿੰਗਲਾ ਦੀ ਘਰ ਵਾਲੀ ਕੀ ਕਹਿੰਦੀ ਹੈ, ਮਹਿਲਾ ਜ਼ਿਲ੍ਹਾ ਕਾਂਗਰਸ ਦੀ ਪ੍ਰਧਾਨ ਸਵਰਨਜੀਤ ਕੌਰ ਕੀ ਕਹਿੰਦੇ ਨੇ, ਬਲਾਕ ਪ੍ਰਧਾਨ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਜਿੰਦਾਬਾਦ।
ਪਿੱਛੇ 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 ਪਿੱਛੇ।
ਸ਼੍ਰੀ ਵਿਜੇਂਦਰ ਸਿੰਗਲਾ ਜਿੰਦਾਬਾਦ। ਸ਼੍ਰੀ ਵਿਜੇਂਦਰ ਸਿੰਗਲਾ ਜਿੰਦਾਬਾਦ। ਆ ਗਿਆ ਬਈ ਆ ਗਿਆ ਪੰਜੇ ਵਾਲਾ, ਆ ਗਿਆ ਬਈ ਆ ਗਿਆ
ਪਿੱਛੇ ਹੋ, ਉਹਨਾਂ ਨੂੰ ਅੱਗੇ ਆਣ ਦਿਓ। ਯਾਰ, ਪਿੱਛੇ ਹੋ ਜਾ ਯਾਰ।
ਕਾਂਗਰਸ ਪਾਰਟੀ
ਉਹ ਲ- ਲੜ ਨਹੀਂ ਰਿਹਾ ਹੈਗਾ।
ਪਾਰਟੀ ਜਿੰਦਾਬਾਦ। ਸ਼੍ਰੀ ਵਿਜੇਂਦਰ ਸਿੰਗਲਾ ਜਿੰਦਾਬਾਦ। ਸ਼੍ਰੀ ਵਿਜੇ
ਸਾਈਡ ਤੋਂ ਜੋੜਵਾ।
ਉਹਨੂੰ ਕਹਦੇ ਚਲੇ ਜਾਵੇ।
ਇਹਨੂੰ ਕੈਮਰਾਮੈਨ ਨੂੰ ਮਾੜਾ ਜਿਹਾ ਰੋਕਿਓ ਜੀ, ਅੱਗੇ ਆਈ ਜਾਂਦਾ ਹੈ।
ਮੁਰੇ ਨਾ ਮਰ ਜਾ।
ਹਾਂ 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 ਹਾਂ।
ਹਾਂ, ਲਾਂਬਾ ਜੀ ਅੱਧਰ ਨੂੰ।
ਇੱਧਰ।
ਕਾਂਗਰਸ ਪਾਰਟੀ ਜਿੰਦਾਬਾਦ। ਸ਼੍ਰੀ ਵਿਜੇਂਦਰ ਸਿੰਗਲਾ ਜਿੰਦਾਬਾਦ। ਸ਼੍ਰੀ ਵਿਜੇਂਦਰ ਸਿੰਗਲਾ ਜਿੰਦਾਬਾਦ। ਆ ਗਿਆ ਬਈ ਆ ਗਿਆ ਪੰਜੇ ਵਾਲਾ ਆ ਗਿਆ, ਆ ਗਿਆ ਬਈ ਆ ਗਿਆ ਪੰਜੇ ਵਾਲਾ ਆ ਗਿਆ, ਛਾ ਗਿਆ।
ਧਿਆਨ ਰੱਖਣਾ ਕਾਕੇ ਬਈ।
ਪੰਜੇ ਵਾਲਾ ਛਾ ਗਿਆ।
ਪੱਪੂ ਮਿਲ ਬਈ, ਇਹ ਵਾਈਫ ਹੈ।
ਆਪਣੇ ਨਹੀਂ ਲਗਾਉਂਦੇ ਫਤਿਹ ਟੀਵੀ ਵਾਲੇ ਆਪਣੇ ਹੀ ਆਏ।
ਹਸਬੰਡ ਦੇ ਹੱਕ ਦੇ ਵਿੱਚ ਅੱਜ ਜਿਹੜੇ ਨੇ ਚੋਣ ਪ੍ਰਚਾਰ ਖਰੜ ਦੇ ਵਿੱਚ ਕਰ ਰਹੇ ਹੋ, ਰਿਸਪੌਂਸ ਕਿਹੋ ਜਿਹਾ ਮਿਲ ਰਿਹਾ, ਕੀ ਲੱਗ ਰਿਹਾ ਜੀ?
अच्छा रिस्पॉन्स मिल रहा है जी, हाँ जी।
ਤੇ ਅੱਜ ਦੇ ਟੂਰ ਬਾਰੇ ਦੱਸੋ ਜੀ, ਕਿੱਥੇ ਕਿੱਥੇ ਗਏ ਤੇ ਅਹ, ਕਿਹੋ ਜਿਹਾ ਲੱਗ ਰਿਹਾ ਜੀ ਚੋਣ?
नहीं, ਇੱਥੇ तो सारे बर- बाजार ਵਿੱਚ गए हैं, दो दिन से बाजार कर रहे हैं, बट रिस्पॉन्स बहुत अच्छा मिल रहा है जी।
ਪਹਿਲਾਂ ਗ੍ਰਸਤੀ ਸੰਭਾਲ ਰਹੇ ਤੇ ਹੁਣ ਰਾਜਨੀਤੀ ਸੰਭਾਲ ਰਹੇ ਹੋ, ਕਿੰਨਾ ਕੁ ਅੰਤਰ ਲੱਗ ਰਿਹਾ?
नहीं, मैं तो घर ही संभालती हूँ जी।
ਪਰ ਅੱਜ ਜਿਹੜਾ ਚੋਣ
ਮੈਂ ਮੈਂ ਤਾਂ ਸਟੈਪਨੀ ਹੂੰ, ਮੈਂ ਕਬ ਮੈਨੂੰ ਲੋੜ ਹੁੰਦੀ ਹੈ ਸਿੰਗਲਾ ਚ, ਮੈਂ ਬਾਹਰ ਨਿਕਲਦੀ ਹੂੰ ਜੀ।
ਤੇ ਉਹ ਘਰ ਸੰਭਾਲਣਾ ਔਰ ਰਾਜਨੀਤੀ ਦੇ ਵਿੱਚ ਚੋਣ ਪ੍ਰਚਾਰ ਕਰਨਾ, ਕਿੰਨਾ ਕੁ ਅੰਤਰ ਲੱਗ ਰਿਹਾ ਹੈ ਜੀ?
अ, अंतर तो ये भी परिवार है जी। हाँ जी, कोई मुश्किल नहीं है, पर अच्छा लग रहा है ਇੱਥੇ बाहर निकल के अ, काम करने से।
ਤੇ ਲੋਕਾਂ ਦਾ ਰਿਸਪਾਂਸ ਕਿਹੋ ਜਿਹਾ ਮਿਲ ਰਿਹਾ, ਕੀ ਲੱਗ ਰਿਹਾ ਚੋਣਾਂ ਦਾ ਜੀ?
अच्छा लग रहा है जी, पॉजिटिव है।
ਅੱਜ ਖਰੜ ਦੇ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਤੁਸੀਂ ਚੋਣ ਪ੍ਰਚਾਰ ਕਰਿਆ ਜੀ, ਆਪਾਂ ਗੱਲ ਕਰੀਏ?
शरफ सराफन बाजार।
ਅੱਛਾ ਕੌਰ ਜੀ, ਅੱਜ ਜਿਹੜਾ ਹੈ ਅ, ਵਿਜੇਂਦਰ ਸਿੰਗਲਾ ਦੇ ਹੱਕ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਵੀ ਆ ਰਹੀ ਆ, ਹੋਰ ਵੀ ਜਿਹੜੇ ਵਰਕਰ ਨੇ, ਕਾਂਗਰਸੀ ਮਹਿਲਾ ਵਰਕਰ ਨੇ ਜਿਹੜੀਆਂ, ਉਹ ਤੁਹਾਡੇ ਨਾਲ ਜੁੜ ਕੇ ਅੱਜ ਖਰੜ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਜੀ, ਕੀ ਲੱਗ ਰਿਹਾ, ਅ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਲੋਕਾਂ ਦਾ ਜੀ?
ਬਹੁਤ ਹੀ ਵਧੀਆ ਰਿਸਪੌਂਸ ਹੈ। ਲੋਕ ਬਹੁਤ ਖੁਸ਼ ਹੈ ਕਿ ਫੇਰ ਤੋਂ ਕਾਂਗਰਸ ਪਾਰਟੀ ਦਾ ਪਾਰਲੀ ਪ- ਬੋ- ਕ- ਕਾਂਗਰਸ ਪਾਰਟੀ ਦਾ ਇੱਕ ਕੈਂਡੀਡੇਟ ਜੋ ਇੱਥੇ ਉਤਾਰਿਆ ਹੈ, ਸੋਨੀਆ ਗਾਂਧੀ ਜੀ ਨੇ, ਰਾਹੁਲ ਗਾਂਧੀ, ਖੜਗੇ ਜੀ ਨੇ, ਇਹਨਾਂ ਦਾ ਸਭ ਤੋਂ ਸਭ ਤੋਂ ਪਹਿਲਾਂ thanks ਕਰਦੇ ਸਾਡੇ ਹਲਕਾ ਸਾਡੇ ਹਲਕਾ ਵਾਸੀ ਕਿ ਸਾਨੂੰ ਬਹੁਤ ਹੀ ਪੜ੍ਹਿਆ ਲਿਖਿਆ ਨੌਜਵਾਨ ਸੂਝਵਾਨ ਐਮਪੀ ਬਣਿਆ, ਦੋ ਵਾਰ ਮਿਨਿਸਟਰ ਬਣਿਆ, ਜਿਨ੍ਹਾਂ ਨੇ ਕਿ ਆਪਣੇ ਸੰਗਰੂਰ ਹਲਕੇ ਵਿੱਚ ਕੈਂਸਰ ਹਸਪੀਟਲ, ਰੇਲਾਂ ਦਾ ਉੱਥੇ ਰੇਲਾਂ ਰੁਕਵਾਈਆਂ ਤੇ ਉਸ ਤੋਂ ਬਾਅਦ ਉਹਨਾਂ ਨੇ ਪੀਜੀਆਈ ਹਸਪੀਟਲ ਬਣਾਇਆ। ਇੱਕ ਵਾਰੀ ਪੀਡਬਲਯੂਡੀ ਮੰਤਰੀ ਬਣੇ, ਦੂਜੀ ਵਾਰੀ ਸਿੱਖਿਆ ਮੰਤਰੀ ਬਣੇ। ਉਹ ਇੱਕ ਐਨੇ ਐਕਸਪਰਟ, ਰਾਹੁਲ ਗਾਂਧੀ ਦੇ ਬਹੁਤ ਹੀ ਕਰੀਬੀ। ਅਸੀਂ ਭਾਗਾਂਸ਼ਾਲੀ ਮੰਨਦੇ ਹਾਂ ਆਪਣੇ ਆਪ ਨੂੰ ਸਾਰੇ ਹਲਕਾ ਵਾਸੀ ਕਿ ਸਾਨੂੰ ਐਨੇ ਵਧੀਆ ਕੈਂਡੀਡੇਟ ਮਿਲੇ ਹੈ।
ਮੈਡਮ ਤੁਹਾਡੇ ਨਾਲ ਚੱਲ ਰਹੇ ਨੇ, ਕਹਿੰਦੇ ਨੇ ਗ੍ਰਸਤੀ ਸੰਭਾਲਦੇ ਸੀ, ਅੱਜ ਰਾਜਨੀਤੀ ਦੇ ਵਿੱਚ ਕੋਈ ਇਹਨਾਂ ਨੂੰ ਮੁਸ਼ਕਲ ਆ ਰਹੀ ਹੋਣੀ, ਤੁਸੀਂ ਗਾਈਡ ਕਰ ਰਹੇ ਹੋਣੇ ਜੀ?
ਕੋਈ ਮੁਸ਼ਕਿਲ ਨਹੀਂ, ਕੋਈ ਨਹੀਂ ਗਾਈਡ ਕਰਦੀ। ਮੈਡਮ ਐਨੇ ਖੁਸ਼ ਹੈ ਕਿ ਮੈਨੂੰ ਅੱਛਾ ਇੰਨਾ ਰਿਸਪੌਂਸ ਮਿਲ ਰਿਹਾ ਹੈ। ਖਰੜ ਔਰ ਮੋਹਾਲੀ ਤੋਂ ਪਹਿਲਾਂ ਹੀ ਜਿਹੜੇ ਵੀ ਸਾਡੇ, ਚਾਹੇ ਬਿੱਟੂ ਆਇਆ, ਚਾਹੇ ਮਨੀਸ਼ ਤਿਵਾੜੀ ਜੀ ਆਏ ਹੈ, ਸਭ ਇੱਥੋਂ ਅਸੀਂ ਜਿਤਾ ਕੇ ਭੇਜੇ ਹਾਂ। ਔਰ ਹੁਣ ਅਸੀਂ ਫੇਰ ਮੈਡਮ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਫੇਰ ਇੱਕ ਤਰੀਕ ਨੂੰ ਵੋਟਾਂ ਪਾ ਕੇ, ਚਾਰ ਨੂੰ ਜਦੋਂ ਰਿਜ਼ਲਟ ਆਉਣਾ ਹੈ, ਮੋਹਾਲੀ ਤੇ ਖਰੜ ਦੀਆਂ ਸਭ ਤੋਂ ਵੋਟਾਂ ਵੱਧ ਗਿਣ ਲੈਣਗੇ। ਅਸੀਂ ਸਿੰਗਲਾ ਸਾਹਿਬ ਤੇ ਮੈਡਮ ਨੂੰ ਅਸੀਂ ਭਰੋਸਾ ਦਿਵਾਉਂਦੇ ਹਾਂ।
ਚੋਣਾਂ ਨੂੰ ਲੈ ਕੇ ਜਿਹੜਾ ਹੈ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਅਹ ਇੱਕ ਆਉਣ ਵਾਲੀ ਇੱਕ ਤਰੀਕ ਨੂੰ ਪੰਜੇ ਤੇ ਮੋਹਰਾਂ ਲਾ ਕੇ ਕਾਮਯਾਬ ਕਰੋ ਤੇ ਆਓ ਆਪਾਂ ਰਲ ਕੇ ਅਨੰਦਪੁਰ ਸਾਹਿਬ ਸ਼ਹੀਦਾਂ ਦੀ ਧਰਤੀ, ਗੁਰੂ ਗੋਬਿੰਦ ਸਿੰਘ ਜੀ ਧਰਤੀ ਦਾ ਵਿਕਾਸ ਕਰਾਈਏ।
ਸਰ, ਤੁਸੀਂ ਵੀ ਬਲਾਕ ਪ੍ਰੈਜ਼ੀਡੈਂਟ ਹੋ, ਅੱਜ ਨਾਲ ਤੁਰ ਰਹੇ ਹੋ ਜੀ, ਕੀ ਲੱਗ ਰਿਹਾ ਇਲੈਕਸ਼ਨਾਂ ਦਾ ਕਿਹੋ ਜਿਹਾ ਮਾਹੌਲ ਚੱਲ ਰਿਹਾ ਜੀ?
ਮਾਹੌਲ ਬਹੁਤ ਵਧੀਆ ਜੀ। ਅਸੀਂ ਕੱਲ ਤੋਂ ਡੋਰ ਟੂ ਡੋਰ ਬਾਜ਼ਾਰ 'ਚ ਘੁੰਮ ਰਹੇ ਹਾਂ ਤੇ ਜਿੱਥੇ ਵੀ ਜਾਈਦਾ ਸਾਨੂੰ ਬਹੁਤ ਪੋਜ਼ਿਟਿਵ ਰਿਸਪੌਂਸ ਮਿਲਦਾ ਹੈ। ਲੋਕ ਸਾਰੇ ਆਪਣੇ ਆਪ ਤੋਂ ਹੀ ਚੱਲੇ ਹੋਏ ਹਨ ਨਾਲ।
ਤੇ ਕੀ ਕਹਿਣਾ ਚਾਹੋਗੇ ਜੀ ਆਮ ਪਬਲਿਕ ਨੂੰ, ਵੋਟਾਂ ਨੂੰ ਲੈ ਕੇ ਕੋਈ ਅਪੀਲ ਕਰਨੀ ਚਾਹੋਗੇ ਜੀ?
ਅਸੀਂ- ਅਸੀਂ ਸਾਰੇ ਜਨਤਾ ਨੂੰ, ਇਹ ਵੋਟਰਾਂ ਨੂੰ, ਖਰੜ ਦੇ ਹਲਕੇ ਦਿਆਂ ਨੂੰ, ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਇੱਕ ਤਰੀਕ ਨੂੰ ਸਿੰਗਲਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਹੱਥ ਪੰਜੇ ਦੇ ਨਿਸ਼ਾਨ ਤੇ ਤੇ ਸਿੰਗਲਾ ਜੀ ਨੂੰ ਕਾਮਯਾਬ ਬਣਾਓ।
ਤੁਸੀਂ ਦੇਖੀਆਂ ਤਸਵੀਰਾਂ, ਦੀਪਾ ਸਿੰਗਲਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਆਪਣੇ ਘਰ ਵਾਲੇ ਦੇ ਹੱਕ ਦੇ ਵਿੱਚ ਜਿਹੜੀਆਂ ਵੋਟਾਂ ਮੰਗੀਆਂ ਨੇ, ਲੋਕਾਂ ਦਾ ਜਿਹੜਾ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਕਹਿੰਦੇ ਨੇ ਬਹੁਤ ਵੱਡੀ ਲੀਡ ਦੇ ਨਾਲ ਵਿਜੇਂਦਰ ਸਿੰਗਲਾ ਜੀ ਜਿੱਤ ਹਾਸਲ ਕਰਨਗੇ। ਤੇ ਦੂਜੇ ਪਾਸੇ ਸਵਰਨਜੀਤ ਕੌਰ ਅਤੇ ਬਲਾਕ ਪ੍ਰਧਾਨ ਨੇ ਵੀ ਉਮੀਦ ਲਗਾਈ ਹੈ ਕਿ ਪਹਿਲਾਂ ਨਾਲੋਂ ਵੱਧ ਕਾਂਗਰਸ ਦਾ ਰੁਝਾਨ ਹੈ ਤੇ ਲੋਕਾਂ ਦਾ ਜਿਹੜਾ ਹੈ ਮੋਹ ਭੰਗ ਹੋ ਗਿਆ ਹੈ ਪੰਜਾਬ ਸਰਕਾਰ ਤੋਂ, ਤੇ ਲੋਕ ਜਿਹੜੇ ਨੇ ਮੁੜ ਕਾਂਗਰਸ ਦੇ ਵੱਲ ਕੂਚ ਕਰ ਰਹੇ ਨੇ ਤੇ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।